ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਆਪਾਂ ਖੜੇ ਹਾਂ ਜੀ ਅੱਜ ਪਿੰਡ ਸਖਤੇ ਖੇੜੇ ਦੇ ਵਿੱਚ, Dabwali ਦੇ ਲਾਗੇ ਪਿੰਡ ਪੈਂਦਾ ਕਹਿੰਦੇ ਸਖਤਾ ਖੇੜਾ। ਧਨਰਾਜ ਧਾਰਨੀਆਂ ਸੀਡ ਕੰਪਨੀ ਤੇ ਖੜੇ ਆ, ਦਿਖਾਉਣੇ ਆ ਤੁਹਾਨੂੰ ਬੀਆਂ ਦੀ ਬਹੁਤ ਹੀ ਵਧੀਆ ਤੇ ਬਹੁਤ ਹੀ ਚੰਗੇ ਬੀਜ ਮਿਲਦੇ ਆ ਕਣਕ ਦੇ। ਬਿਜਾਈ ਦਾ ਟਾਈਮ ਹੈ ਤੇ ਆਪਾਂ ਭਰਾਵਾਂ ਨਾਲ ਕਰਦੇ ਆ ਗੱਲਬਾਤ। ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਮ ਤੇ ਆਪਣੀ ਫੈਕਟਰੀ ਦਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹੈ ਜੀ ਸਤਿਆਵਿੰਦਰ ਬਿਸ਼ਨੋਈ।
ਆਪਣੇ ਕੋਲੇ ਹੁਣ ਕਿਹੜੇ ਕਿਹੜੇ ਬੀਜ ਇੱਥੇ ਜੀ ਆਪਾਂ ਨੂੰ ਮਿਲ ਜਾਣਗੇ? ਕਿਸਾਨ ਭਰਾ ਕੋਈ ਆ ਜੇ ਬੀਜ ਲੈਣ, ਕਿਹੜੇ ਕਿਹੜੇ ਬੀਜ ਮਿਲ ਜਾਣਗੇ?
ਆਪਣੇ ਕੋਲੇ ਬਾਈ ਜੀ ਸਾਰੇ ਬੀਜ ਹੈ।
ਅੱਛਾ ਜੀ।
ਜਿਵੇਂ ਕਿ ਨਵੀਂ ਵੈਰਾਈਟੀ ਹੋ ਗਈ HD 3386 ਹੈ ਆਪਣੇ ਕੋਲੇ।
ਹਾਂਜੀ,
ਇਹ ਪੂਸਾ ਦੀ ਹੈ ਤੇ ਇਹਦਾ ਝਾੜ ਪਿਛਲੇ ਗੇੜੇ 28 ਤੋਂ 29 ਕੁਇੰਟਲ ਪਰ ਏਕੜ ਰਿਹਾ ਹੈ।
ਅੱਛਾ ਜੀ।
ਤੇ ਬਹੁਤ ਚੰਗਾ ਇਹਦਾ ਝਾੜ ਹੈਗਾ, ਜ਼ਿਮੀਂਦਾਰਾਂ ਨੂੰ ਮਿਲਿਆ ਹੈ।
ਹਾਂਜੀ।
ਤੇ ਇਹਦਾ ਲਗਭਗ ਬਹੁਤ ਜਿਵੇਂ ਵਜ਼ਨ ਚ ਆਪਾਂ ਕਹਿ ਦਿੰਦੇ ਆ, ਹੋਰ ਵੈਰਾਈਟੀਆਂ ਨਾਲੋਂ ਇਹਦੇ ਦਾਣਿਆਂ ਦਾ ਵਜ਼ਨ ਬਹੁਤ ਜ਼ਿਆਦਾ ਹੈ।
ਹਾਂਜੀ, ਹਾਂਜੀ। ਅੱਛਾ ਜੀ।
ਤੇ 70 ਤੋਂ 75 ਮਣ ਦੇ ਆਰ ਪਾਰ ਇਹਦੇ ਬਹੁਤ ਚੰਗੇ ਦੜੇ ਪਏ ਆ ਲੋਕਾਂ ਦੇ।
ਅੱਛਾ ਜੀ।
ਵਾਹਣਾਂ ਦੇ ਵਿੱਚ ਬਹੁਤ ਚੰਗੀ ਵੈਰਾਈਟੀ ਹੋਈ ਹੈ। ਉਦੋਂ ਬਾਅਦ ਬਾਈ ਜੀ ਨਵੀਂ ਵੈਰਾਈਟੀ ਹੋਰ ਆਪਣੇ ਪਾਸ ਹੈ।
ਹਾਂਜੀ।
PBW 872, Punjab university ਦੀ ਵੈਰਾਈਟੀ ਹੈ ਜੀ ਇਹ।
ਹਾਂਜੀ।
ਤੇ ਇਹਦਾ ਵੀ ਬਹੁਤ ਚੰਗਾ ਬੀਜ ਪਿਛਲੀ ਵਾਰੀ ਝਾੜ ਰਿਹਾ ਤੇ ਬਹੁਤ ਚੰਗਾ ਰੁਝਾਨ ਹੈ ਐਤਕੀਂ ਜ਼ਿਮੀਂਦਾਰਾਂ ਦਾ।
ਅੱਛਾ ਜੀ।
ਇੱਕ ਤਰਫਾ, ਮੌਕੇ ਤੇ ਇੱਕ ਤਰਫਾ ਇਹ ਵੈਰਾਈਟੀ ਵਿਕ ਰਹੀ ਹੈ।
ਅੱਛਾ ਜੀ।
ਹਾਂਜੀ, ਤੇ ਇਹ ਤੋਂ ਬਾਅਦ ਹੋਰ ਆਪਣੇ ਕੋਲੇ ਨਵੀਂ ਵੈਰਾਈਟੀ ਹੈ ਜੀ ਘੱਟ ਪਾਣੀ ਵਾਲੀ।
ਘੱਟ ਪਾਣੀ ਵਾਲੀ, ਹਾਂ, ਘੱਟ ਪਾਣੀ ਵਾਲੀ, ਜਿਵੇਂ ਕਿਸੇ ਨੇ ਰੇਤਲਾ ਵਾਹਣ ਹੈ ਤੇ ਪਾਣੀ ਹੈ ਨਹੀਂ, ਉਹਦੇ ਬਾਰੇ ਕੋਈ?
ਹਾਂਜੀ। ਬਾਈ ਜੀ, ਜਿਵੇਂ ਰੇਤਲਾ ਵਾਹਣ ਹੋਵੇ, ਹਾਂਜੀ, ਤੇ ਘੱਟ ਪਾਣੀ ਹੋਣ ਜ਼ਿਮੀਂਦਾਰ ਕੋਲੇ, ਹਾਂਜੀ, ਉਹਦੇ ਵਾਸਤੇ ਸਭ ਤੋਂ ਦੀ ਬੈਸਟ ਵੈਰਾਈਟੀ ਹੈ ਜੀ ਇਹ।
ਅੱਛਾ ਜੀ।
WH 1402।
ਅੱਛਾ ਜੀ।
ਇਹ HAU university Hisar ਦੀ ਵੈਰਾਈਟੀ ਹੈ ਜੀ।
ਅੱਛਾ ਜੀ।
ਤੇ ਇਹਦੇ ਦੋ ਹੀ ਪਾਣੀ ਲਾਉਣੇ ਆ।
ਦੋ ਹੀ ਲਾਉਣੇ ਆ ਜੀ?
ਦੋ ਹੀ ਪਾਣੀ ਲਾਉਣੇ ਬਾਈ ਜੀ। ਇੱਕ ਪਾਣੀ ਲਾਉਣਾ ਜਦੋਂ ਆਪਾਂ ਪਹਿਲੀ ਵਾਰੀ ਕੋਰ ਲਾਉਣੇ ਆ ਉਸ ਟਾਈਮ, ਜਦੋਂ 35 ਤੋਂ 40 ਦਿਨਾਂ ਦੀ ਵੈਰਾਈਟੀ ਹੋ ਗਈ।
ਹਾਂਜੀ, ਹਾਂਜੀ। ਠੀਕ ਹੈ ਜੀ।
ਦੂਜਾ ਪਾਣੀ ਬਾਈ ਜੀ ਜਦੋਂ ਆਪਾਂ ਬਈ ਜਿਹੜੇ ਟਾਈਮ ਬੱਲੀ ਕੱਢਣ ਲੱਗਦੀ ਹੈ ਵੈਰਾਈਟੀ, ਬੱਲੀ ਬਣਾਉਂਦੀ ਹੈ, ਉਸ ਟਾਈਮ 85 ਤੋਂ 90 ਦਿਨ ਦੀ ਹੁੰਦੀ ਹੈ, ਉਸ ਟਾਈਮ ਦੋ ਪਾਣੀ ਲਾਉਣੇ ਆ।
ਹਾਂਜੀ, ਹਾਂਜੀ। ਹਾਂਜੀ।
ਬਹੁਤ ਚੰਗੀ ਵੈਰਾਈਟੀ ਹੈ।
ਤੇ ਝਾੜ ਦੀ ਆਪਾਂ ਗੱਲ ਕਰ ਲਈਏ।
ਝਾੜ ਬਾਈ ਜੀ, ਜਿਵੇਂ ਆਪਾਂ ਦੋ ਪਾਣੀ ਲਾਉਣੇ ਤਾਂ 50 ਤੋਂ 55 ਮਣ ਆਮ ਇਹਦਾ ਝਾੜ ਹੋ ਜਾਊਗਾ।
ਅੱਛਾ ਜੀ।
ਬਹੁਤ ਚੰਗਾ ਝਾੜ ਹੋਊਗਾ।
ਠੀਕ ਹੈ।
ਤੇ ਜਿਵੇਂ ਕਈ ਵਾਰੀ ਆਪਾਂ ਨੂੰ ਲੱਗਦਾ ਹੈ ਬਈ ਹੁਣ ਕਣਕ ਕੱਸ ਜੀ ਮੰਗੀ ਜਾਂਦੀ ਹੈ, ਪਾਣੀ ਚਾਹੀਦਾ ਹੈ ਇਹਨੂੰ, ਹਾਂਜੀ, ਤੇ ਉਸ ਟਾਈਮ ਆਪਾਂ ਤੀਜਾ ਪਾਣੀ ਵੀ ਲਾ ਸਕਦੇ ਹਾਂ।
ਠੀਕ ਹੈ।
ਤੇ ਉਸ ਟਾਈਮ ਇਹਦਾ ਝਾੜ 60 ਤੋਂ 65 ਮਣ ਤੱਕ ਹੋਊਗਾ।
ਠੀਕ ਹੈ ਜੀ, ਬਾਕੀ ਮੌਸਮ ਤੇ?
ਬਾਕੀ ਮੌਸਮ ਤੇ ਡਿਪੈਂਡ ਹੈ ਜੀ।
ਅੱਛਾ।
ਜਿਵੇਂ ਪਿਛਲੇ ਗੇੜੇ ਬਹੁਤ ਚੰਗਾ ਮੌਸਮ ਸੀ, ਹਾਂਜੀ, ਤੇ ਸਾਰੀ ਵੈਰਾਈਟੀ ਨੇ ਬਹੁਤ ਚੰਗਾ ਰੁਝਾਨ ਦਿੱਤਾ, ਠੀਕ, ਤੇ ਬਹੁਤ ਚੰਗਾ ਜ਼ਿਮੀਂਦਾਰਾਂ ਦੀ ਪੈਦਾਵਾਰ ਹੋਈ ਹੈ।
ਹਾਂਜੀ।
ਬਹੁਤ ਚੰਗਾ ਝਾੜ ਹੋਇਆ।
ਸਿਰੇ ਤੇ ਚੱਲੀ ਜਾਂਦੀ ਹੈ?
ਸਿਰੇ 'ਚ ਬਾਈ ਜੀ ਹੁਣ ਮੌਕੇ ਤੇ DBW 327 ਚੱਲੀ ਜਾਂਦੀ ਹੈ।
ਅੱਛਾ ਜੀ।
ਇਹ ਕਰਨਾਲ ਹੈ ਯੂਨੀਵਰਸਿਟੀ ਦੀ, IIWBR ਦੀ ਹੈ।
ਅੱਛਾ ਜੀ।
ਤੇ ਬਹੁਤ ਚੰਗੀ ਵੈਰਾਈਟੀ ਹੈ। ਇਹਦਾ ਪਿਛਲੇ ਗੇੜੇ ਆਮ ਆਪਾਂ ਜ਼ਿਮੀਂਦਾਰਾਂ ਦਾ ਝਾੜ ਕਹਿ ਦਈਏ ਤੇ 70 ਤੋਂ 75 ਦੇ ਮਣ ਵਿੱਚ ਇਹਦਾ ਝਾੜ ਹੋਇਆ ਹੈ।
ਅੱਛਾ ਜੀ।
ਬਾਕੀ ਆ ਸਾਡੇ ਕਿਸਾਨ ਭਰਾ ਬੈਠੇ ਆ।
ਕਿਸਾਨ ਕੋਲ ਹੀ ਬੈਠੇ ਆ, ਇਹਨਾਂ ਨਾਲ ਵੀ ਕਰ ਲੈਂਦੇ ਆ ਗੱਲਬਾਤ। ਹਾਂਜੀ, ਤੁਸੀਂ ਹੈਗੇ ਹੋ ਕਿਸਾਨ?
ਹਾਂਜੀ।
ਤੇ ਆਪਾਂ ਵੀ ਕਿਸਾਨ ਆ, ਕਿਸਾਨਾਂ ਤਾਈਂ ਵੀਡੀਓ ਪਹੁੰਚਾਉਣੀ ਹੈ ਤੇ ਦਿਓ ਇਹ 327 ਬਾਰੇ ਜਾਣਕਾਰੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਜੀ।
ਗੁਰਮੀਤ ਸਿੰਘ ਨਾਂ ਜੀ ਮੇਰਾ, Dabwali ਪਿੰਡ ਹੈ ਜੀ।
ਹਾਂਜੀ।
2017 ਤੋਂ ਇਹਨਾਂ ਫਾਰਮ ਨਾਲ ਮੈਂ ਜੁੜਿਆ ਹੋਇਆ ਹੈਗਾ।
ਪਰ ਮੈਂ 327 ਵੀ ਇਹਨਾਂ ਦਾ ਬੀਜਿਆ ਸੀਗਾ ਜੀ।
ਹਾਂਜੀ ਹਾਂਜੀ।
ਮੇਰੇ ਵਾਹਣ ਵਿੱਚ, ਨਰਮੇ ਵਾਲੇ ਵਾਹਣ 'ਚ ਪਿਆ 68 ਮਣ ਦਾ ਦੜਾ ਜੀ।
ਅੱਛਾ ਜੀ।
ਜਿਹੜਾ ਮੇਰਾ ਝੋਨੇ ਵਾਲਾ ਵਾਹਣ ਕੋਈ ਵਧੀਆ ਪੰਚ ਨਹਿਰ ਦੇ ਪਾਣੀ ਤੇ 71 ਤੋਂ 72 ਮਣ ਵੈਰਾਈਟੀ ਨੇ ਝਾੜ ਦਿੱਤਾ ਜੀ।
ਹਾਂਜੀ। ਠੀਕ ਹੈ ਜੀ।
ਤੇ ਬਹੁਤ ਹੀ ਮੈਂ ਖੁਸ਼ ਹਾਂ।
ਮੌਕੇ ਤੇ ਕਿਸਾਨ ਭਰਾ ਆ ਜੇ ਤੁਹਾਡੇ ਕੋਲ ਬੀਜ ਲੈਣ ਜੀ, ਪੈਕਿੰਗ ਕੀਤੀ ਪਈ ਹੁੰਦੀ ਹੈ ਜਾਂ ਮੌਕੇ ਤੇ ਕਰਕੇ ਦਿੰਦੇ ਹੋ?
ਬਾਈ ਜੀ, ਜਿਵੇਂ ਮੌਕੇ ਤੇ ਕਿਸਾਨ ਆ ਜਾਣ ਤਾਂ ਜਿਵੇਂ ਕਈ ਵੈਰਾਈਟੀਆਂ ਉਹਨਾਂ ਦੀ ਮੌਕੇ ਤੇ ਪੈਕਿੰਗ ਹੋ ਜਾਂਦੀ ਹੈ।
ਅੱਛਾ ਜੀ।
ਤੇ ਕਈਆਂ ਦੀ ਹੁਣ ਜਿਵੇਂ ਅਸੀਂ ਐਡਵਾਂਸ ਪੈਕਿੰਗ ਕਰਕੇ ਰੱਖੀ ਹੋਈ ਹੈ।
ਅੱਛਾ ਜੀ।
ਹਾਂਜੀ।
ਇਹ ਆਪਣਾ ਬੀਜ ਹੀ ਆਪਣੇ ਹਰਿਆਣੇ ਦੇ ਵਿੱਚ ਹੀ ਚੱਲਦਾ ਜਾਂ ਰਾਜਸਥਾਨ, ਪੰਜਾਬ ਦੇ ਵਿੱਚ ਵੀ ਜਾਂਦਾ ਹੈ?
ਬਾਈ ਜੀ, ਆਪਣਾ ਬੀਜ ਹਰਿਆਣਾ, ਪੰਜਾਬ, ਰਾਜਸਥਾਨ ਤਿੰਨੇ ਸਟੇਟਾਂ ਜਾਂਦਾ ਹੈ।
ਹਾਂਜੀ।
ਆਪਣੇ ਕੋਲੇ ਪੰਜਾਬ ਦੀ ਵੀ ਪਰਮਿਸ਼ਨ ਹੈ ਤੇ ਰਾਜਸਥਾਨ ਦੀ ਵੀ ਪਰਮਿਸ਼ਨ ਹੈ ਬਾਈ ਜੀ।
ਹਾਂਜੀ। ਅੱਛਾ ਜੀ।
ਹਾਂਜੀ।
ਹਾਂਜੀ।
ਹਾਂਜੀ ਬਾਈ ਜੀ, ਆਪਣਾ ਵੀ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਭੇਜਿਆ ਸੀ ਪੰਜਾਬ ਜੀ।
ਅੱਛਾ ਜੀ।
ਪੂਰਾ ਉਹਨਾਂ ਦਾ ਪਰਫਾਰਮੈਂਸ ਵਧੀਆ ਦਿੱਤਾ।
ਹਾਂਜੀ।
ਤੇ ਅੱਜ ਐਡਵਾਂਸ ਉਹਨਾਂ ਨੇ ਮੈਨੂੰ ਫੋਨ ਕਰਕੇ ਆਖਿਆ ਵੀ ਸਾਡੇ ਵਾਸਤੇ 30 ਕਿੱਲਿਆਂ ਦਾ ਵੀ ਸਾਡਾ ਵੀ ਲੈ ਕੇ ਆਉਣਾ।
ਆਪਣਾ ਯੂਨੀਵਰਸਿਟੀ ਤੋਂ ਬੀਜ ਹੈ ਜੀ ਸਾਰੀ ਵੈਰਾਈਟੀਆਂ।
ਹਾਂਜੀ।
ਇਹ ਲੁਧਿਆਣਾ ਪੀਯੂ ਯੂਨੀਵਰਸਿਟੀ ਦਾ ਆ ਗਿਆ ਜੀ ਬਾਈ ਜੀ।
ਹਾਂਜੀ।
ਤੇ ਇਹ ਆਪਣਾ ਉਹ DBW ਉਹਨਾਂ ਦਾ IWBR ਦਾ ਆ ਗਿਆ ਜੀ।
ਹਾਂਜੀ।
ਕਰਨਾਲ ਦਾ, ਤੇ ਆ HD Delhi IARI Pusa ਦਾ ਆ ਗਿਆ ਜੀ।
ਹਾਂਜੀ ਹਾਂਜੀ।
ਤੇ HAU university ਦਾ ਵੀ ਆਪਣੇ ਕੋਲੇ ਬੀਜ ਹੈ 1270 ਤੇ 1402। ਸਾਰਾ ਯੂਨੀਵਰਸਿਟੀ ਤੋਂ ਬੀਜ ਆ ਕੇ ਫਿਰ ਆਪਣੇ ਕੋਲੇ ਬੀਜ ਤਿਆਰ ਹੁੰਦਾ ਹੈ ਬਾਈ ਜੀ।
ਅੱਛਾ ਜੀ।
ਸਾਰਾ ਬੀਜ।
ਅੱਛਾ ਜੀ।
ਹਾਂਜੀ, ਤੇ ਜਿਵੇਂ ਡਾਕਟਰ ਸਾਹਿਬ ਹੈ ਓਮ ਪ੍ਰਕਾਸ਼ ਜੀ HAU university ਤੋਂ ਤੇ ਡਾਕਟਰ ਯਾਦਵ ਹੈ IIWBR, ਉਹਨਾਂ ਡਾਕਟਰਾਂ ਨਾਲ ਆਪਾਂ ਹਰ ਟਾਈਮ ਟੱਚ ਤੇ ਰਹਿੰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਫੇਰ ਹੀ ਆਪਾਂ ਬੀਜ ਕਰਦੇ ਹਾਂ ਵੀ ਜ਼ਿਮੀਂਦਾਰ ਨੂੰ ਜੋ ਆਪਾਂ ਦਈਏ ਕਣਕ ਦਾ ਬੀਜ, ਬਹੁਤ ਚੰਗਾ ਤੇ ਬਹੁਤ ਸੋਹਣੀ ਕੁਆਲਿਟੀ ਦਾ ਬੀਜ ਦਈਏ ਜ਼ਿਮੀਂਦਾਰਾਂ ਨੂੰ, ਤਾਂ ਕਿ ਉਹਨਾਂ ਦੀ ਪੈਦਾਵਾਰ ਹੋਰ ਚੰਗੀ ਹੋ ਸਕੇ।
ਹਾਂਜੀ ਬਾਈ ਜੀ, ਕਿਵੇਂ ਤਿਆਰ ਕਰਦੇ ਹੋ ਬੀਜ?
ਬਾਈ ਜੀ, ਬੀਜ ਜਿਵੇਂ ਆਪਾਂ ਪਹਿਲਾਂ ਯੂਨੀਵਰਸਿਟੀ ਤੋਂ ਲੈ ਕੇ ਆਉਂਦੇ ਹਾਂ ਸਾਰਾ ਬਰੀਡਰ ਬੀਜ।
ਹਾਂਜੀ ਹਾਂਜੀ।
ਉਹ ਆਪਾਂ ਖੁਦ ਆਪਾਂ ਆਪਣੇ ਖੇਤ ਦੇ ਵਿੱਚ ਸਾਰਾ ਲਗਾਉਂਦੇ ਆ ਤੇ ਤਿਆਰ ਕਰਵਾਉਂਦੇ ਆ।
ਹਾਂਜੀ ਹਾਂਜੀ।
ਤੇ ਉਹਦੀ ਜੋ ਵੀ ਰੋਗਿੰਗ ਵਗੈਰਾ ਹੈ ਔਰ ਸਭ ਆਪਾਂ ਆਪਣੇ ਖੇਤ ਦੇ ਵਿੱਚ ਕਰਾਉਂਦੇ ਆ।
ਹਾਂਜੀ।
ਫਿਰ ਉਹਦਾ ਫਾਊਂਡੇਸ਼ਨ ਤਿਆਰ ਹੁੰਦਾ ਹੈ ਬੀਜ ਜੀ।
ਅੱਛਾ ਜੀ।
ਉਹ ਆਪਾਂ ਆਪਣੇ ਜ਼ਿਮੀਂਦਾਰਾਂ ਨੂੰ ਪ੍ਰੋਗਰਾਮ ਲਵਾਉਂਦੇ ਆ ਉਹਦੇ ਫਾਊਂਡੇਸ਼ਨ ਦੇ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਜਿਵੇਂ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਆਪਾਂ ਸੀਡ ਸੋਇੰਗ ਕਰਵਾਤੀ।
ਹਾਂਜੀ।
ਤੇ ਉਹਦੇ ਵਿੱਚ ਜਿਵੇਂ ਕਈ ਵਾਰੀ ਕੋਈ ਵੈਰਾਈਟੀ ਦੀ ਕੋਈ ਹੋਰ ਦਿੱਕਤ ਆ ਜਾਂਦੀ ਹੈ, ਜਿਵੇਂ ਉਹਦੀ ਆਪਾਂ ਰੋਗਿੰਗ ਕਰਵਾਉਂਦੇ ਆ ਸਾਰੀ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਜਾ ਕੇ ਆਪਾਂ ਖੁਦ ਆਪਣੀ ਲੇਬਰ ਲਗਾ ਕੇ ਸਾਰੀ ਰੋਗਿੰਗ ਵਗੈਰਾ ਕਰਵਾ ਕੇ ਫਿਰ ਉਸ ਬੀਜ ਨੂੰ ਬਿਲਕੁਲ ਜਮਾ ਓਕੇ, ਆਪਾਂ ਲੱਗਦਾ ਵੀ ਓਕੇ ਹੈ ਇਹ।
ਅੱਛਾ ਜੀ। ਹਾਂਜੀ।